ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸੋ ਇੱਧਰ ਆ ਹੈਗੀ ਆ ਜੀ ਆਪਣੀ ਪੰਦਰਾਂ ਸੌ ਨੌ, ਇਹਨੂੰ ਕਰੀਬ ਡੇਢ ਕੁ ਮਹੀਨੇ ਦੀ ਹੋ ਗਈ ਆ ਤੇ ਵਧੀਆ ਬੂਟਾ ਵੀ ਸੋਹਣਾ ਕਰ ਗਈ ਆ ਤੇ ਇਹਦੀ ਨਾਲੀ ਵੀ ਗੋਲ ਹੋ ਗਈ ਆ, ਵਧੀਆ ਨਾਲੀ ਨੂਲੀ ਗੋਲ ਹੋ ਗਈ ਆ ਇਹਦੀ, ਨਸਾਰੇ ਤੇ ਆ ਫੁੱਲ। ਤੇ ਆ ਕਿਤੇ ਕਿਤੇ ਕੋਈ ਕੋਈ ਬੂਟਾ ਨਿਸਰ ਵੀ ਗਿਆ ਇਹਦਾ, ਜਿਵੇਂ ਆਹ ਇੱਕ ਬੂਟਾ ਇਹਦੇ ਸਿੱਟੇ ਆ ਗਏ ਨੇ ਬਾਹਰ, ਤੇ ਇੱਕ ਆਹ ਜਿਵੇਂ ਆਹ ਆ ਇਹ ਵੀ ਨਿਸਰ ਗਈ ਆ। ਤੇ ਵਧੀਆ ਚੱਲਣ ਡਿਆ, ਬੂਟਾ ਵੀ ਸੋਹਣਾ ਬਣਿਆ ਪਿਆ ਆ। ਤੇ ਬਾਕੀ ਇਹ ਆ ਕਿ ਇਸ ਵਾਰ ਬਈਆਂ ਨੇ ਲਾਈ ਵੀ ਸੋਹਣੀ ਸੀ ਜੀਰੀ, ਸੰਘਣੇ ਲੱਗੇ ਆ ਬੂਟੇ, ਕੋਈ ਵਿਰਲੇ ਨਹੀਂ ਹੈਗੇ। ਤੇ ਆਹ ਤੁਸੀਂ ਦੇਖ ਸਕਦੇ ਹੋ ਨਾਲੀ ਨੂਲੀ ਇਹਦੀ ਵਧੀਆ ਗੋਲ ਹੋਈ ਜਾਂਦੀ ਆ। ਆਹ ਹੋ ਗਈ ਗੋਲ ਇਹਦੀ ਨਾਲੀ, ਦੋ ਚਾਰ ਦਿਨਾਂ ਤੱਕ ਇਹ ਵੀ ਸਿੱਟੇ ਕਾਫੀ ਬਾਹਰ ਆ ਜਾਣਗੇ। ਤੇ ਵਧੀਆ ਚੱਲਦੀ ਪਈ ਆ, ਕੋਈ ਕਮੀ ਨਹੀਂ ਹੈਗੀ ਇਹਦੇ 'ਚ। ਆਹ ਹੈਗੀ ਆ ਜੀ ਆਪਣੀ ਤਿਹੱਤਰ ਜ਼ੀਰੋ ਇੱਕ, ਇਹ ਪੌਦ ਪਾਦ ਵਾਲੇ ਕਿੱਲੇ ਸੀ, ਲੇਟ ਲੱਗੇ ਸੀ। ਤੇ ਇਹ ਕਰੀਬ ਹੈਗੀ ਆ ਜੀ ਆਪਣੀ ਮਹੀਨੇ ਕੁ ਦੀ ਹੋਏਗੀ, ਮਹੀਨੇ ਤੋਂ ਕੋਈ ਇੱਕ ਦੋ ਦਿਨ ਉੱਪਰ ਲਾ ਲਓ। ਤੇ ਹੁਣ ਤੱਕ ਇਹਨੂੰ ਜਿਹੜੀ ਇੱਕ ਵੀ ਖਾਦ ਉੱਪਰ ਨਹੀਂ ਅਸੀਂ ਪਾਈ। ਜਿਵੇਂ ਕਣਕ ਵਾਲੀ ਪੈਲੀ ਸੀ, ਅਸੀਂ ਡੀ ਏ ਪੀ ਇੱਕ ਬੈਗ, ਦੋ ਬੈਗ ਯੂਰੀਆ ਤੇ ਜਿੰਕ, ਇਹ ਅਸੀਂ ਪਹਿਲਾਂ ਹੀ ਥੱਲੇ ਪਾਤੀ ਸੀ ਕੱਦੂ ਕਰਨ ਤੋਂ ਪਹਿਲਾਂ। ਤੇ ਹੁਣ ਤੱਕ ਇਹਨੂੰ ਉੱਪਰ ਇੱਕ ਖਾਦ ਨਹੀਂ ਅਜੇ ਤੱਕ ਪਈ। ਬਾਕੀ ਹੁਣ ਪਾਵਾਂਗੇ ਇਹਨੂੰ, ਨਾਲ ਕੋਈ ਹੋਰ ਕੋਈ ਫਰਟੀਲਾਈਜ਼ਰ ਜਿਹੜਾ ਵੀ ਪਾਉਣਾ ਹੋਏਗਾ ਪਾ ਲਾਂਗੇ। ਤੇ ਵਧੀਆ ਬਹੁਤ ਸੋਹਣੀ ਜੀਰੀ ਚੱਲਣ ਡਈ ਆ, ਕੋਈ ਕਮੀ ਪੇਸ਼ੀ ਹੈ ਨਹੀਂ ਇਹਦੇ 'ਚ। ਤੇ ਬਾਕੀ ਇੱਧਰ ਕਰੀਬ ਕਰੀਬ ਆਪਣੀ ਪੰਦਰਾਂ ਸੌ ਨੌ ਤੇ ਹੋਰ ਹਫ਼ਤੇ ਤੱਕ ਤੇ ਪੂਰੇ ਇਹਦੇ ਸਿੱਟੇ ਜਿਹੜੇ ਆ ਬਾਹਰ ਆ ਜਾਣਗੇ, ਨਿਸਰ ਜੇਗੀ ਹਫ਼ਤੇ ਤੱਕ। ਚਲੋ ਇਹ ਪੱਚੀ ਤੀਹ ਕਿੱਲੇ ਜਿੰਨੇ ਅਗੇਤੇ ਲੱਗੇ ਸੀ, ਇੰਨਾ ਕੁ ਆਲੂ ਅਗੇਤਾ ਸ਼ੁਰੂ ਹੋ ਜਾਏਗਾ, ਕਿਉਂਕਿ ਸਾਨੂੰ ਜ਼ਿਆਦਾ ਆਲੂਆਂ ਕਰਕੇ ਪੰਦਰਾਂ ਸੌ ਨੌ ਲਾਉਣੀ ਹੁੰਦੀ ਅਸੀਂ। ਤੇ ਆਲੂ ਜਿਹੜਾ ਇਹਦੇ ਥੱਲੇ ਟਾਈਮ ਨਾਲ ਲੱਗ ਜਾਂਦਾ, ਕੋਈ ਕਮੀ ਦਿੱਕਤ ਨਹੀਂ ਹੁੰਦੀ, ਫਿਰ ਲੇਟ ਨਹੀਂ ਹੁੰਦਾ ਆਲੂ, ਕਿਉਂਕਿ ਅਸੀਂ ਸੀਡ ਵਾਲਾ ਲਾਉਣਾ ਹੁੰਦਾ, ਪੱਕਾ ਪਕਾਵਾਂ ਪੱਕਾ ਆਲੂ ਲਾਉਣਾ ਹੁੰਦਾ ਅਸੀਂ, ਕੱਚਾ ਤੇ ਪੁੱਟਦੇ ਨਹੀਂ। ਤੇ ਇਹ ਆ ਕਿ ਜਿਵੇਂ ਆ ਨਿਸਰਦੇ ਪਏ ਨੇ ਦਾਣੇ, ਨਿਸਰਦੇ ਆ, ਇਹ ਟਾਈਮ ਨਾਲ ਵੱਢੀ ਜਾਏਗੀ।
ਆਹ ਇੱਕ ਕਿੱਲਾ ਥੋੜ੍ਹਾ ਜਿਹਾ ਹਲਕਾ ਜਿਹਾ ਹੈ ਤੇ ਇਹ ਵੀ ਪੰਦਰਾਂ ਸੌ ਨੌ ਹੀ ਆ, ਨਾਲ ਹੀ ਲੱਗ ਗਿਆ ਸੀ ਤੇ ਇੱਕ ਦੋ ਚਾਰ ਦਿਨ ਦਾ ਹੀ ਫਰਕ ਹੈ, ਪਰ ਇਹ ਕਿੱਲਾ ਹਲਕਾ ਰਹਿ ਗਿਆ। ਤੇ ਹੁਣ ਵੈਸੇ ਠੀਕ ਹੋਈ ਜਾਂਦਾ, ਪਹਿਲਾਂ ਨਾਲੋਂ ਤਾਂ ਬੜਾ ਫਰਕ ਪੈ ਗਿਆ ਇਹਦਾ, ਵਧੀਆ ਹੋ ਗਿਆ ਆ। ਆਹ ਪੰਦਰਾਂ ਸੌ ਨੌ ਵੀ ਬਹੁਤ ਸੋਹਣੀ ਹੋਈ ਆ। ਤੇ ਹੋਰ ਹਫ਼ਤੇ ਦਸ ਦਿਨ ਦੇ ਵਿੱਚ ਇਹਨੇ ਨਿਸਰ ਜਾਣਾ, ਯਾਨੀ ਕਿ ਨੱਬੇ ਦਿਨ ਦੀ ਵੈਰਾਈਟੀ ਹੁੰਦੀ ਆ ਤੇ ਡੇਢ ਮਹੀਨਾ ਰਹਿ ਗਿਆ ਸਿਰਫ, ਡੇਢ ਮਹੀਨੇ ਤੱਕ ਇਹ ਵੱਢਣ ਵਾਲੀ ਹੋ ਜਾਣੀ ਆ, ਕਿਉਂਕਿ ਨੱਬੇ ਕੁ ਦਿਨਾਂ, ਨੱਬੇ ਪਚਾਨਵੇਂ ਦਿਨਾਂ 'ਚ ਪੰਦਰਾਂ ਸੌ ਨੌ ਜਿਹੜੀ ਇਹ ਵੱਢ ਜਾਂਦੀ ਹੁੰਦੀ ਆ। ਵਧੀਆ ਚੱਲਣ ਡਈ ਆ। ਤੇ ਬਾਕੀ ਐਰਕਾਂ ਬਕਾਨੀ ਤੋਂ ਵੀ ਬਚਾਈ ਆ, ਝੰਡਿਆਂ ਦਾ ਵੀ ਬਚਾ ਰਿਹਾ। ਹੈਗੇ ਨੇ ਬੂਟੇ ਪਰ ਬਹੁਤ ਘੱਟ ਨੇ। ਤੇ ਕਈ ਲੋਕ ਮੈਂ ਵੇਖਿਆ, ਕੋਈ ਆਖੇਗਾ ਹਰੀਹਰ ਦਾ ਬੀਜ ਵਧੀਆ, ਕੋਈ ਆਖੇਗਾ ਸ਼ਿਪਰਾ ਦਾ ਵਧੀਆ, ਬੜੇ ਲੋਕੀ ਬੜੀਆਂ ਵਧੀਆ ਵਧੀਆ ਮਹਿੰਗੇ ਮਹਿੰਗੇ ਬੀਜ ਵੀ ਪਾ ਕੇ ਵੇਖਦੇ ਨੇ, ਪਰ ਜਦੋਂ ਝੰਡਾ ਆਉਣਾ ਮਹਿੰਗਿਆਂ ਨੂੰ ਵੀ ਆ ਜਾਣਾ। ਆ ਸਾਡੇ ਇੱਥੇ ਲੋਕਲ ਪਲਾਂਟ ਹੈ ਏਸ਼ੀਅਨ ਸੀਡ, ਤੇ ਇਹਨਾਂ ਦੇ ਸੀਡ ਦੇ ਵਿੱਚ ਕੋਈ ਕਮੀ ਨਹੀਂ ਹੁੰਦੀ। ਅਸੀਂ ਹਰ ਸਾਲ ਏਸ਼ੀਅਨ ਸੀਡ ਤੋਂ ਹੀ ਲੈਂਦੇ ਹਾਂ। ਤੇ ਆਹ ਝੰਡਾ ਵੀ ਨਹੀਂ ਹੈਗਾ ਕੋਈ, ਵਧੀਆ ਜੀਰੀ ਖੜੀ ਆ। ਆ ਜਿਨ੍ਹਾਂ ਸਗੋਂ ਹਰੀਹਰ ਦੇ ਮਹਿੰਗੇ ਬੀਜ ਲੈ ਕੇ ਲਾਏ ਸੀ, ਉਹਨਾਂ ਸਗੋਂ ਵਾਹ ਵਾਹ ਕੇ ਦੁਬਾਰਾ ਲਾਏ ਨੇ। ਇੰਨਾ ਇੰਨੀ ਜ਼ਿਆਦਾ ਬਕਾਨੀ ਝੰਡਾ ਇੰਨਾ ਹੋ ਗਿਆ ਨਾ, ਉਹਨਾਂ ਨੂੰ ਵਾਹੁਣੇ ਪਏ ਨੇ ਖੇਤ। ਤੇ ਆਪਣਾ ਗੁਰੂ ਮਹਾਰਾਜ ਦੀ ਕਿਰਪਾ, ਸੋਹਣਾ ਖੜਾ ਆ, ਕੋਈ ਕਮੀ ਪੇਸ਼ੀ ਨਹੀਂ। ਇੱਧਰ ਰਾਉਂਡ ਅਪ ਕੀਤੀ ਸੀ ਵੱਟਾਂ ਤੇ, ਤੇ ਅੱਜ ਵੀ ਕੀਤੀ ਆ, ਪਹਿਲਾਂ ਵੀ ਇਹੀ ਕੀਤੀ ਸੀ। ਤੇ ਆਹ ਜਿਹੜੀ ਦਵਾਈ ਸੀ ਨਾ ਨੋਵਿਡ, ਮਤਲਬ ਬਹੁਤ ਵਧੀਆ ਰਿਜ਼ਲਟ ਆਇਆ ਜੀ ਇਹਦਾ। ਇਹ ਇੱਕ ਟੈਂਕ ਇੱਕ ਲੀਟਰ ਦੇ ਵਿੱਚੋਂ ਪੰਜ ਟੈਂਕੀਆਂ ਹੋ ਜਾਂਦੀਆਂ। ਜਿਵੇਂ ਪਹਿਲਾਂ ਅਸੀਂ ਰਾਉਂਡ ਅਪ ਕਰਦੇ ਉਹਦੀਆਂ ਚਾਰ ਟੈਂਕੀਆਂ ਹੁੰਦੀਆਂ ਸੀ। ਇਹ ਥੋੜ੍ਹੀ ਜਿਹੀ ਮਹਿੰਗੀ ਤਾਂ ਹੈਗੀ ਆ, ਪਰ ਇਹ ਜਿਹੜੀ ਆ ਚਾਰ ਟੈਂਕੀਆਂ ਹੋ ਜਾਂਦੀ ਆ, ਉਹ ਸੌਰੀ ਪੰਜ ਹੋ ਜਾਂਦੀ ਆ ਇੱਕ ਲੀਟਰ ਦੇ ਵਿੱਚੋਂ। ਤੇ ਆਹ ਦੇਖੋ ਤੁਸੀਂ, ਆਹੀ ਦਵਾਈ ਇੱਥੇ ਕੀਤੀ ਹੋਈ ਆ, ਬਿਲਕੁਲ ਥੱਲੇ ਜੜ੍ਹ ਤੱਕ ਘਾਹ ਜਿਹੜਾ ਇਹਨੇ ਸੁਕਾਇਆ ਹੋਇਆ। ਤੇ ਆਹ ਸਾਈਡਾਂ ਸਾਈਡਾਂ ਤੇ ਸਾਰੀ ਆਹ ਕਰਤੀ ਸੀ ਉਦੋਂ, ਆਹ ਵਿੱਚ ਰਹਿ ਗਈ ਸੀ ਥੋ ਕਿਤੇ ਰਹਿ ਵੀ ਗਈ ਸੀ। ਤੇ ਬਹੁਤ ਵਧੀਆ ਰਿਜ਼ਲਟ ਆਇਆ। ਤੇ ਹੁਣ ਇਹ ਸਾਰੇ ਰਾਹ ਦੇ ਉੱਤੇ ਜਿਵੇਂ ਵਿੱਚ ਵਿੱਚ ਆਹ ਰੜੀਆਂ ਜਿਹੀਆਂ ਰਹਿ ਗਈਆਂ ਨੇ ਘਾਹ ਦੀਆਂ, ਇੱਥੇ ਦੁਬਾਰਾ ਕਰਤੀ ਆ। ਤੇ ਬਾਕੀ ਆ ਵਿੱਚ ਵੱਟਾਂ ਵੱਟਾਂ ਤੇ ਵੀ ਜਿੰਨੀ ਸੀਗੀ ਸਾਰਿਆਂ ਦੇ ਕਰਤੀ। ਹੁਣ ਆਹ ਲਾਸਟ ਸਪਰੇਅ ਹੋ ਗਈ ਰਾਉਂਡ ਅਪ ਦੀ, ਇਸ ਤੋਂ ਬਾਅਦ ਹੁਣ ਝੋਨੇ ਪੱਕਣ ਤੱਕ ਕੋਈ ਦਿੱਕਤ ਨਹੀਂ ਹੈਗੀ ਆਪਾਂ ਨੂੰ। ਤੇ ਵਧੀਆ ਰਿਜ਼ਲਟ ਵੀ ਵਧੀਆ, ਤੇ ਬੰਦੇ ਨੇ ਕੀਤੀ ਵੀ ਵਧੀਆ, ਪੱਧਰੀ ਕਰਤੀ ਆ। ਹੁਣ ਦੁਬਾਰਾ ਇੱਕ ਵਾਰੀ ਫੇਰ ਕਰਵਾਤੀ ਆ। ਤੇ ਆਹ ਹੈਗੀ ਆ ਜੀ pr ਇੱਕ ਸੌ ਚੌਦਾਂ, ਬਹੁਤ ਸੋਹਣਾ ਬੂਟਾ ਹੋਇਆ ਜੀ। ਆ ਦੇਖੋ, ਆ ਦੇਖੋ, ਰੁੱਗ ਰੁੱਗ ਦਾ ਬੂਟਾ ਪੂਰਾ, ਫੋਟ ਵੀ ਸੋਹਣੀ ਕਰ ਗਿਆ, ਕੋਈ ਨਹੀਂ ਹੈਗੀ ਇਹ 'ਚ ਕਮੀ ਪੇਸ਼ੀ ਤੇ ਨਾ ਤਾਂ ਕੋਈ ਬਿਮਾਰੀ ਆ, ਮਾਲਕ ਦੀ ਕਿਰਪਾ ਹੀ ਆ ਅਜੇ ਤੱਕ।
ਵਧੀਆ ਫੋਟ ਫਾਟ ਸੋਹਣੀ ਕਰ ਗਈ ਆ। ਇਹ ਵੀ ਕਰੀਬ ਮਹੀਨੇ ਤੋਂ ਉੱਪਰ ਹੀ ਹੋ ਗਈ ਆ। ਪੰਦਰਾਂ ਸੌ ਨੌ ਤੋਂ ਬਾਅਦ ਇਹੀ ਲੱਗੀ ਸੀ, ਪਹਿਲਾਂ ਪੰਦਰਾਂ ਸੌ ਨੌ ਲਾਈ ਸੀ, ਫਿਰ ਆਹ ਲਾਈ ਸੀ ਆਪਾਂ। ਤੇ ਵਧੀਆ ਸਾਰੀ ਸਾਰਾ ਪਲਾਟ ਸੋਹਣਾ ਖੜਾ, ਕੋਈ ਕਮੀ ਪੇਸ਼ੀ ਨਹੀਂ। ਉੱਤੋਂ ਆ ਮੌਸਮ ਵੀ ਦੇਖ ਸਕਦੇ ਹੋ, ਬਹੁਤ ਸੋਹਣਾ ਮੌਸਮ, ਬੱਦਲ ਹੋਇਆ ਪਿਆ। ਕਦੇ ਬਾਰਿਸ਼ ਆ ਜਾਂਦੀ ਆ, ਕਦੇ ਹਟ ਜਾਂਦੀ ਆ। ਵਧੀਆ। ਹੁਣ ਆ ਪਛੇਤੀ ਆ ਪੌਦ ਵਾਲੇ ਕਿੱਲੇ ਸੀਗੇ, ਇਹ ਰਹਿੰਦੀ ਆ, ਇਹਨਾਂ ਨੂੰ ਕਰਨੀ ਆ ਆਪਾਂ ਨੇ ਖਾਦ ਖੁਦ ਹੁਣ ਪਾ ਕੇ, ਲਾਸਟ ਖਾਦਾਂ ਇਹਨਾਂ ਨੂੰ ਪੈਣੀਆਂ ਨੇ, ਕਿਉਂਕਿ ਇਹਨੂੰ ਵੀ ਅਸੀਂ ਉੱਤੇ ਕੋਈ ਖਾਦ ਨਹੀਂ ਪਾਈ, ਜਿੰਨੀ ਪਾਈ ਥੱਲੇ ਪਾਈ ਆ। ਤੇ ਵਧੀਆ ਚੱਲਣ ਡਈ ਆ। ਕਰਦੇ ਆ ਹੁਣ ਇਹਨਾਂ ਨੂੰ ਵੀ ਉੱਪਰ ਖਾਦ ਖੁਦ ਪਾ ਕੇ। ਆ ਕਿਤੇ ਕਿਤੇ ਆ ਘਾਹ ਦੇ ਬੂਟੇ ਵਿੱਚ ਹੈਗੇ ਨੇ, ਇਹਨਾਂ ਨੂੰ ਛਾਂਟ ਦਿਆਂਗੇ। ਤੇ ਵਧੀਆ ਚੱਲਣ ਡਈ ਜੀਰੀ। ਫਿਰ ਖਾਦਾਂ ਖਾਦਾਂ ਤੋਂ ਆਹੀ ਥੋੜ੍ਹੇ ਪਛੇਤੇ ਪੌਦ ਪਾਦ ਵਾਲੇ ਕਿੱਲੇ ਰਹਿ ਗਏ ਨੇ, ਫਿਰ ਅਸੀਂ ਖਾਦਾਂ ਤੋਂ ਵੀ ਵਿਹਲੇ ਆ। ਇਹ ਕੋਈ ਪੰਜ ਚਾਰ ਕਿੱਲੇ ਜਿਹੜੇ ਹੈਗੇ ਪਾ ਕੇ ਫਿਰ ਵਿਹਲੇ ਆ। ਫਿਰ ਵੇਖਾਂਗੇ ਅੱਗੇ ਆਲੂਆਂ ਦੀ ਤਿਆਰੀ, ਮਸ਼ੀਨਾਂ ਦੀ ਰਿਪੇਅਰ ਕਰਨੀ ਸ਼ੁਰੂ ਕਰਾਂਗੇ। ਤੇ ਫਿਰ ਕਿਉਂਕਿ ਹੁਣ ਤੋਂ ਹੀ ਰਿਪੇਅਰਾਂ ਸ਼ੁਰੂ ਕਰਾਂਗੇ ਤਾਂ ਜਾ ਕੇ ਕੰਮ ਚੱਲਣਾ।